ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਅੰਮ੍ਰਿਤਸਰ ਪੁਲਿਸ ਵੱਲੋਂ ਪੰਜ ਆਰੋਪੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ 6 ਵੈਪਨ, 6 ਪਿਸਟਲ ਜਿਹੜੇ ਬਰਾਮਦ ਕੀਤੇ ਗਏ ਅਤੇ 1 ਕਿਲੋ 10 ਗ੍ਰਾਮ ਹੀਰੋਇਨ ਉਹ ਵੀ ਬਰਾਮਦ ਕੀਤੀ ਗਈ।
ਵਿਰੁੱਧ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਬਾਰਾ। ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ 6 ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, 1 ਕਿਲੋ 10 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ। ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹੀਰੋਇਨ ਦੀਆਂ, ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਦਾ ਕਾਮਨ ਕੰਟੈਕਟ ਹੈਗਾ, ਡਰੋਨ ਦੇ ਰਾਹੀਂ ਪੁਸ਼ ਇਨ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ। ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ, ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਚਾਹੇ ਉਹ ਆਰਗੇਨਾਈਜ਼ਡ ਕ੍ਰਾਈਮ ਵਾਲੇ ਗੈਂਗਸਟਰ ਹੋਣ, ਚਾਹੇ ਟੈਰਰਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛਾਹਟਾ ਏਰੀਏ ਦੇ ਵਿੱਚ ਆਕਾਸ਼ ਮਸੀਹ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨਾਂ ਤੋਂ ਇੱਕ ਇੱਕ ਪਿਸਟਲ ਮਿਲਿਆ, ਇੱਕ 30 ਬੋਰ ਦਾ ਤੇ ਇੱਕ ਗਲੌਕ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ। ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ, 30 ਬੋਰ ਪਿਸਟਲ ਤੇ ਨਾਲ 1 ਕੇਜੀ 10 ਗ੍ਰਾਮ ਹੀਰੋਇਨ। ਉਹਨਾਂ ਦੇ ਅੱਗੇ ਜਿਹੜੀ ਹੈ ਪੁੱਛਗਿੱਛ ਤੋਂ ਕਰਨਵੀਰ ਏਲੀਅਸ ਕਰਨ ਤੇ ਗੁਰਭੇਜ ਭੇਜਾ ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਟਲ ਵੀ ਰਿਕਵਰ ਹੋਇਆ। ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ, ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦੇ ਆ, ਜਿਵੇਂ ਆਕਾਸ਼ ਮਸੀਹ ਹੈ, 24 ਸਾਲ ਦਾ ਹੈ, ਇਹ ਹੇਅਰ ਕਟਿੰਗ ਦਾ, ਬਾਰਬਰ ਦਾ ਕੰਮ ਕਰਦਾ ਹੈ। ਇਹ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ, ਪੰਡੋਰੀ ਪਿੰਡ ਦਾ। ਦੂਸਰਾ ਇਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ, ਇਹ 18 ਸਾਲ ਦਾ ਹੈ, 10ਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ। ਕਰਨਵੀਰ ਕਰਨ ਜਿਹੜਾ ਚੁਗਾਵਾਂ ਅਜਨਾਲਾ ਰੋਡ ਬਾਈਪਾਸ, PS Lopoke again, Amritsar rural, 22 ਸਾਲ ਦੀ ਉਮਰ ਹੈ, ਵੈਲਡਿੰਗ ਦਾ ਕੰਮ ਕਰਦਾ ਹੈ। ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ, ਪੰਜਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ, 30 ਸਾਲ ਦਾ ਇਹ। ਗੁਰਭੇਜ ਭੇਜਾ ਜਿਹੜਾ 31 ਸਾਲ ਦਾ, ਪਲੱਸ 2 ਕੀਤੀ ਹੋਈ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਗੁਰਭੇਜ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਾਨਤ ਖਾਨ, ਤਰਨਤਾਰਨ ਦਾ ਜਿਹੜਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਹੈ।
ਤੋ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ, ਉਹਦੇ ਥਰੂ ਪਾਕ ਬੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ, ਇਹ ਵੀ ਕਰਦੇ ਆ। ਉਸ ਤੋਂ ਬਾਅਦ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗ ਹੁੰਦੀ ਹੈ ਵੈਪਨਸ ਦੀ। ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ, ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ, ਕਿਵੇਂ ਕਰਨੇ ਆ। ਤੋ ਇਸ 'ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ 'ਚ, ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ, ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ। ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ, ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਆ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ। ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਰਮ ਸਮਗਲਿੰਗ ਦੀਆਂ ਕਾਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ, ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ ਇਨ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਚਾਹੇ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਰਮਸ ਦੀ ਹੋਵੇ। ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਜਿਹੜੀ ਪੁਸ਼ ਇਨ ਕੀਤੀ ਜਾਂਦੀ ਹੈ, ਸੋ that ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ, ਕੋਈ ਐਕਸਪਲੋਸਿਵ ਭੇਜਣਾ, ਕੋਈ ਹੋਰ ਵੱਡੇ ਆਰਮਸ ਭੇਜਣੇ ਆ, ਉਹ ਲਾਈਨਸ ਉਹਨਾਂ ਦੇ ਅਲਾਈਵ ਰਹਿਣ ਤੇ ਲੋਕ ਇਹਦੇ ਨਾਲ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ। ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ, ਜਗਵਿੰਦਰ ਜੀ ਏਡੀਸੀਪੀ, ਹਰਮਿੰਦਰ ਸਾਡੇ ACP investigation, Shivdarshan ACP West ਦੇ ਏਰੀਏ 'ਚ ਪਹਿਲਾਂ ਇਹ ਫੜੇ ਗਏ, ਏਸੀਪੀ ਰਿਸ਼ਭ ਭੋਲਾ ਜੀ, ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ਕਲੋਜ਼ ਸੁਪਰਵਿਜ਼ਨ ਤੇ ਮੋਨੀਟਰਿੰਗ 'ਚ ਸਾਰਾ ਜਿਹੜਾ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ।